ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਕੱਪੜੇ ਧੋ ਰਹੇ ਸੀਗੇ ਜੀ। ਕੁਛ ਧੋ ਕੇ ਆਪਾਂ ਪਹਿਲਾਂ ਸੁੱਕਣੇ ਪਾ ਦਿੱਤੇ ਨੇ ਤੇ ਥੋੜ੍ਹੇ ਜਿਹੇ ਰਹਿ ਗਏ ਸੀ, ਉਹ ਵੀ ਪਾ ਦਾਂਗੇ। ਹਵਾ ਬਹੁਤ ਤੇਜ਼ ਚੱਲ ਰਹੀ ਸੀ ਤੇ ਹਵਾ ਦੇ ਨਾਲ ਅੱਜ ਕੱਲ੍ਹ ਸੀਜ਼ਨ ਚੱਲਣ ਕਰਕੇ ਗਰਦ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ। ਇਹ ਸ਼ਾਮ ਜਿਹੇ ਨੂੰ ਧੋਤੇ ਸੀ ਕੱਪੜੇ, ਇਸ ਟਾਈਮ ਥੋੜ੍ਹੀ ਜਿਹੀ ਗਰਦ ਘੱਟ ਜਾਂਦੀ ਹੈ, ਸਵੇਰੇ ਤਾਂ ਬਹੁਤ ਹੀ ਜ਼ਿਆਦਾ ਹੁੰਦੀ ਹੈ। ਕੁਛ ਇੱਧਰ ਆਪਣੀ ਕਣਕ ਵੱਢੀ ਸੀਗੀ ਜੀ, ਗਰਦ ਤਾਂ ਕਰਕੇ ਵੱਧ ਆਉਂਦੀ ਸੀ। ਆਪਾਂ ਨੇ ਵੀ ਵੱਢੀ ਸੀ ਤੇ ਨਾਲ ਘਰ ਵਾਲਿਆਂ ਨੇ ਵੀ। ਗਰਦ ਬਹੁਤ ਆਈ ਹੈ ਅੱਜ ਤਾਂ ਜ਼ਿਆਦਾ। ਇਹ ਸੁੱਕਣੇ ਪਾ ਦਾਂਗੇ ਜੀ ਕੱਪੜੇ ਆਪਾਂ। ਛੋਟੇ ਕੱਪੜਿਆਂ ਦੇ ਉੱਤੇ ਚਟਿੱਕਣੀਆਂ ਲਾ ਦਿੱਤੀਆਂ ਨੇ, ਹਵਾ ਨਾਲ ਡਿੱਗਦੇ ਸੀ, ਤੇ ਵੱਡੇ ਤਾਂ ਐਵੇਂ ਟੰਗ ਦਿੱਤੇ ਨੇ ਜੀ। ਇੱਧਰਲੀ ਸਾਈਡ ਤੇ ਇਹ ਜਿਹੜੀ ਹਵਾ ਚੱਲਦੀ ਹੈ ਜੋ ਘੱਟ ਲੱਗਦੀ ਹੈ, ਲੱਗਦੀ ਤਾਂ ਹੈਗੀ ਹੈ ਜੀ, ਥੋੜ੍ਹੀ ਜਿਹੀ ਘੱਟ ਲੱਗਦੀ ਹੈ। ਜੇ ਦੂਸਰੀ ਹਵਾ ਚੱਲਦੀ ਹੈ ਪੂਰੇ ਦੀ, ਉਹ ਵੱਧ ਲੱਗਦੀ ਹੈ ਇੱਧਰ ਨੂੰ। ਲਓ ਜੀ, ਇਹ ਪਾਤੇ ਸੁੱਕਣੇ ਆਪਾਂ। ਇੱਥੇ ਕਰਨ ਲੱਗੀ ਸੀ ਜੀ ਮੈਂ ਸੂਟ ਦੀ ਕਟਿੰਗ। ਫਿਟਿੰਗ ਦੀ ਆਪਾਂ ਨਿਸ਼ਾਨੀਆਂ ਲਾ ਲੈਂਦੇ ਹਾਂ ਸਾਰੇ, ਫਿਰ ਕਟਿੰਗ ਕਰ ਲਾਂਗੇ ਜੀ। ਪਹਿਲਾਂ ਕਮੀਜ਼ ਕੱਟ ਰਹੇ ਹਾਂ, ਸਲਵਾਰ ਹਜੇ ਰਹਿੰਦੀ ਹੈ ਜੀ, ਬਾਅਦ ਚ ਕੱਟਾਂਗੇ। ਇਹ ਸ਼ਾਪਿੰਗ ਵਗੈਰਾ ਜੀ ਆਪਾਂ ਕੋਈ ਨਹੀਂ ਕਰੀ ਜੀ, ਇਹ ਘਰੇ ਪਿਆ ਸੀ ਆਪਣੇ ਕੋਲ, ਉਹ ਸੂਟ ਕੱਟ ਰਹੇ ਹਾਂ ਗਰਮੀ ਵਾਲਾ। ਸਾਰੀਆਂ ਨਿਸ਼ਾਨੀਆਂ ਲਾ ਲਾਂਗੇ ਆਪਣੀ ਫਿਟਿੰਗ ਦੇ ਹਿਸਾਬ ਨਾਲ ਤੇ ਉੱਥੋਂ ਕੱਟ ਕਰ ਲਾਂਗੇ ਜੀ। ਤੇ ਪਲੋਈਆਂ ਦਾ ਨਿਸ਼ਾਨ ਲਾ ਲਾਂਗੇ। ਥੋੜ੍ਹਾ ਜਿਹਾ ਚਾਕ ਘੱਟ ਦਿਖਦਾ ਸੀਗਾ, ਵਾਈਟ ਜਿਹੇ ਕਲਰ ਦਾ ਸੀ, ਘੱਟ ਚੱਲਦਾ ਸੀ, ਤਾਂ ਕਰਕੇ ਨਿਸ਼ਾਨੀਆਂ ਵੀਡੀਓ 'ਚ ਘੱਟ ਦਿਖ ਰਹੀਆਂ ਨੇ ਜੀ। ਆਪਾਂ ਆਪਣੇ ਸੂਟ ਆਪ ਹੀ ਸਟਿਚ ਕਰ ਲੈਂਦੇ ਹਾਂ ਜੀ। ਲਾਈਨਿੰਗ ਵਾਲੇ ਵੀ ਕਰ ਲੈਂਦੇ ਹਾਂ ਜੀ, ਪਰ ਜ਼ਿਆਦਾ ਨਹੀਂ ਕਰਦੇ ਹੈਗੇ, ਵਿਆਹ ਸ਼ਾਦੀ ਵਾਲੇ ਕਰਵਾ ਲੈਂਦੇ ਹੁੰਦੇ ਹਾਂ। ਇਕੱਲੇ ਜਾਣੇ ਕੋਲ ਟਾਈਮ ਘੱਟ ਹੁੰਦਾ ਜੀ, ਇੱਕ ਸਿਆਲ ਦੇ ਵਿੱਚ ਦਿਨ ਛੋਟੇ ਹੁੰਦੇ ਨੇ। ਤੇ ਜਿਹੜਾ ਆਪਾਂ ਕਦੇ ਕਦੇ ਸੂਟ ਸਿਲਾਈ ਕਰਦੇ ਹਾਂ ਜੀ, ਥੋੜ੍ਹਾ ਜਿਹਾ ਸੋਚ ਕੇ ਜੇ ਕੱਟਣਾ ਪੈਂਦਾ। ਜਦ ਡੇਲੀ ਕਰਦੇ ਹਾਂ ਜੀ, ਕਈ ਸੂਟ ਲਗਾਤਾਰ ਕਰ ਲੈਂਦੇ, ਫਿਰ ਹੱਥ ਵਧੀਆ ਚੱਲ ਪੈਂਦਾ। ਜਦੋਂ ਚਿਰ ਬਾਅਦ ਕਟਿੰਗ ਕਰਦੇ ਹਾਂ ਆਪਾਂ, ਤਾਂ ਥੋੜ੍ਹਾ ਜਿਹਾ ਐਂ ਡਰ ਜੇ ਲੱਗਦਾ ਰਹਿੰਦਾ ਜੀ ਵੀ ਕਿਤੇ ਗਲਤ ਨਾ ਹੋ ਜੇ।
ਪਹਿਲਾਂ ਤਾਂ ਬਹੁਤ ਜ਼ਿਆਦਾ ਸਿਲਾਈ ਕਰ ਲੈਂਦੀ ਸੀ ਜੀ ਮੈਂ, ਪਰ ਹੁਣ ਕੰਮਾਂ ਦੇ ਵਿੱਚ ਟਾਈਮ ਨਹੀਂ ਲੱਗਦਾ ਹੈਗਾ ਜੀ ਇਕੱਲੇ ਜਾਣੇ ਕਰਕੇ। ਪਰ ਆਪਣਾ ਸੂਟ ਆਪ ਸਿਲਾਈ ਕਰ ਲੈਂਦੇ ਹਾਂ ਜੀ, ਟਾਈਮ ਕੱਢ ਲੈਂਦੇ ਹਾਂ ਇੰਨਾ ਕੁ। ਜੇ ਇੱਕ ਦਿਨ 'ਚ ਨਹੀਂ ਬਣੂਗਾ ਜੀ ਤਾਂ 2 ਦਿਨਾਂ 'ਚ ਬਣ ਜੂ, ਤਿੰਨ 'ਚ ਬਣ ਜੂ। ਜਦੋਂ ਕਟਿੰਗ ਕਰ ਲੈਂਦੇ ਆਪਾਂ, ਫਿਰ ਤਾਂ ਬਣ ਹੀ ਜਾਂਦਾ ਜੀ ਸੂਟ, ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ। ਅਤੇ ਆਪਾਂ ਘਰੇ ਆਪਣਾ ਆਪਣੇ ਹਿਸਾਬ ਨਾਲ ਸਿਲਾਈ ਕਰ ਲੈਂਦੇ ਹਾਂ ਜੀ, ਫਿਟਿੰਗ ਵਗੈਰਾ ਆਪਣੇ ਹਿਸਾਬ ਨਾਲ ਬਣਾ ਲੈਂਦੇ ਹਾਂ। ਇਹ ਮੂਹਰਲੇ ਪੱਲੇ ਦੇ ਵਿੱਚ ਥੋੜ੍ਹੀ ਜਿਹੀ ਕਾਟ ਪਾ ਦਾਂਗੇ ਮੋਢਿਆਂ 'ਚ, ਅੱਧੇ ਕੁ ਇੰਚ ਦੀ ਪਾਉਣੀ ਹੁੰਦੀ ਹੈ, ਜ਼ਿਆਦਾ ਨਹੀਂ ਪਾਉਣੀ। ਹਰੇਕ ਦੀ ਕਟਿੰਗ ਦਾ ਵੀ ਹਿਸਾਬ ਹਰੇਕ ਦਾ ਵੀ ਅਲੱਗ-ਅਲੱਗ ਹੈ ਜੀ। ਇਹ ਮੂਹਰਲੇ ਪੱਲੇ 'ਚੋਂ ਉੱਪਰਲੀ ਸਾਈਡ ਵੀ ਅੱਧੇ ਇੰਚ ਦੀ ਕਾਟ ਪਾ ਦਿੰਦੇ ਹੁੰਦੇ ਹਾਂ, ਇਹਦੇ ਨਾਲ ਫਿਰ ਮੋਢੇ ਪਿੱਛੇ ਨੂੰ ਨਹੀਂ ਜਾਂਦੇ। ਬੈਕ ਗਲੇ ਦੀ ਵੀ ਆਪਾਂ ਕਟਿੰਗ ਕਰ ਲਾਂਗੇ ਤੇ ਮੂਹਰਲੇ ਗਲੇ ਤੇ ਤਾਂ ਆਪਾਂ ਬੁਕਰਮ ਲਾ ਕੇ ਬਣਾਵਾਂਗੇ ਜੀ, ਉਹ ਨਹੀਂ ਹਜੇ ਕਟਿੰਗ ਕਰਦੇ, ਉਹ ਤਾਂ ਲਾ ਕੇ ਉੱਤੇ ਫੇਰ ਕਟਿੰਗ ਕਰਾਂਗੇ। ਬੈਕ ਗਲੇ ਦੀ ਕਟਿੰਗ ਕਰ ਲਾਂਗੇ। ਇੱਥੇ ਮੈਂ ਇੱਧਰ ਲੱਗ ਗਈ ਸੀ ਜੀ ਗੱਲਾਂ ਕਰਨ। ਇਹ ਪਲੋਈਆਂ ਦੇ ਨਿਸ਼ਾਨ ਆਪਾਂ ਨੀਚੇ ਵਾਲੀ ਸਾਈਡ ਵੀ ਲਗਾ ਲਾਂਗੇ, ਸਾਰੇ ਨਿਸ਼ਾਨ ਲਾ ਲਾਂਗੇ ਜੀ ਇੱਥੋਂ ਆਪਾਂ, ਫਿਰ ਪਲੋਈਆਂ ਪਾਉਣੀਆਂ ਆਸਾਨ ਹੋ ਜਾਂਦੀਆਂ ਨੇ। ਇਹਦੇ ਚਾਕ ਨਾਲ ਹੀ ਲਾ ਲਾਂਗੇ ਜੀ, ਕੋਈ ਆਪਾਂ ਹੋਰ ਨਹੀਂ ਜ਼ਿਆਦਾ ਲਗਾਉਂਦੇ, ਬਸ ਚਾਕ ਨਾਲ ਹੀ ਲੱਗ ਜਾਂਦੀਆਂ ਨੇ ਆਸਾਨੀ ਨਾਲ ਹੀ। ਜਿੰਨਾ ਕੁ ਹੋ ਸਕਿਆ ਸਟਿਚਿੰਗ ਦੀ ਵੀਡੀਓ ਵੀ ਬਣਾਵਾਂਗੇ ਜੀ। ਐ ਹੁੰਦਾ ਜੀ ਵੀ ਸਟਿਚਿੰਗ ਦੀ ਤਾਂ ਘੱਟ ਬਣਦੀ ਆ, ਆਪਾਂ ਡੇਲੀ ਇੱਕ ਦਿਨ ਦੇ ਵਿੱਚ ਆਪਾਂ ਤੋਂ ਸੂਟ ਨਹੀਂ ਬਣਦਾ ਹੈਗਾ ਘਰ ਦੇ ਕੰਮਾਂ ਕਰਕੇ। ਜਿੰਨਾ ਕੁ ਟਾਈਮ ਨਿਕਲਦਾ ਹੁੰਦਾ ਉਨਾ ਕੁ ਥੋੜ੍ਹਾ ਥੋੜ੍ਹਾ ਬਣਾ ਲੈਂਦੇ ਹਾਂ ਜੀ। ਕਈ ਵਾਰੀ ਜਲਦੀ ਵੀ ਬਣ ਜਾਂਦਾ, ਇੱਕ ਦਿਨ 'ਚ ਵੀ ਬਣ ਜਾਂਦਾ ਸੂਟ ਜੇ ਟਾਈਮ ਵੱਧ ਮਿਲ ਜੇ, ਜਾਂ ਫਿਰ 2 ਦਿਨਾਂ 'ਚ ਬਣ ਜਾਂਦਾ ਜੀ। ਫਿਰ ਤਰਪਾਈ ਕਰਨੀ ਹੁੰਦੀ ਹੈ। ਇਹਦੇ ਉੱਤੇ ਆਪਾਂ ਕੋਈ ਲੈਸ ਵਗੈਰਾ ਨਹੀਂ ਲਾਉਣੀ ਜੀ ਸੂਟ ਤੇ, ਬਸ ਸਿੰਪਲ ਹੀ ਸਿਲਾਈ ਕਰਨਾ, ਤਾਂ ਕਰਕੇ ਵੀ ਜਲਦੀ ਬਣ ਜੂਗਾ। ਜਿਹਦੇ ਉੱਤੇ ਆਪਾਂ ਲੈਸ ਵਗੈਰਾ ਲਾਉਂਦੇ ਹਾਂ ਜੀ, ਕੋਈ ਡਿਜ਼ਾਈਨ ਬਣਾਉਂਦੇ ਹਾਂ, ਫਿਰ ਹੋਰ ਟਾਈਮ ਲੱਗ ਜਾਂਦਾ। ਕੰਮਾਂ 'ਚ ਤਾਂ ਐਂ ਹੁੰਦਾ ਵੀ ਸਿੰਪਲ ਜਿਹਾ ਬਣਾ ਕੇ ਬਸ ਤਿਆਰ ਕਰ ਲੈਂਦੇ ਆਪਾਂ। ਉਸ ਤੋਂ ਬਾਅਦ ਆ ਗਈ ਸੀ ਜੀ ਆਪਾਂ ਰਸੋਈ 'ਚ, ਸਬਜ਼ੀ ਬਣਾਵਾਂਗੇ ਇੱਥੇ। ਇਹ ਸਰ੍ਹੋਂ ਦਾ ਤੇਲ ਪਾ ਲਿਆ ਸੀ ਆਪਾਂ, ਸਬਜ਼ੀ ਨੂੰ ਤੜਕਾ ਲਾ ਰਹੀ ਸੀਗੀ ਜੀ। ਇੱਥੇ ਮੈਂ ਸ਼ਿਮਲਾ ਮਿਰਚ ਬਣਾ ਰਹੀ ਸੀ। ਬਸ ਉਹੀ ਡੇਲੀ ਦਾਲਾਂ ਸਬਜ਼ੀਆਂ ਨੇ ਜੀ ਡੇਲੀ ਦੀਆਂ, ਬਦਲ ਬਦਲ ਕੇ 2-4 ਦਿਨਾਂ ਬਾਅਦ ਉਹੀ ਉਹਨਾਂ ਦੀ ਵਾਰੀ ਆ ਜਾਂਦੀ ਹੈ। ਇਹ ਮਿਰਚਾਂ ਤੇ ਆਲੂ ਕੱਟ ਲਏ ਨੇ ਜੀ, ਧੋ ਲਏ ਸੀ ਆਪਾਂ, ਪਾਣੀ ਇਹਨਾਂ ਦਾ ਸੁੱਕ ਗਿਆ। ਪਿਆਜ਼ ਟਮਾਟਰ ਭੁੰਨ ਲਏ ਨੇ।
ਅੱਜ ਵਿੱਚ ਹੀ ਕੱਟ ਲਏ ਜੀ ਮਿਰਚਾਂ ਦੇ ਆਲੂ। ਇਹ ਥੋੜ੍ਹੀਆਂ ਜਿਹੀਆਂ ਵੱਡੇ ਸਾਈਜ਼ ਦੀਆਂ ਮਿਰਚਾਂ ਸੀਗੀਆਂ, ਮੋਟੇ ਜਿਹੇ ਛਿਲਕੇ ਦੀਆਂ, ਤਾਂ ਕਰਕੇ ਆਪਾਂ ਵਿੱਚ ਹੀ ਕੱਟ ਲਈਆਂ ਨੇ ਅੱਜ। ਜਿੰਨੇ ਟਾਈਮ 'ਚ ਆਲੂ ਬਣਨਗੇ, ਇਹ ਵੀ ਬਣ ਜਾਣਗੀਆਂ। ਜਿਹੜੀਆਂ ਛੋਟੀਆਂ ਮਿਰਚਾਂ ਹੁੰਦੀਆਂ ਨੇ ਕੱਚੀਆਂ, ਉਹਨਾਂ ਨੂੰ ਬਾਅਦ ਦੇ ਵਿੱਚ ਪਾਉਂਦੇ ਹੁੰਦੇ ਹਾਂ ਜੀ। ਤੜਕਾ ਆਪਣਾ ਤਿਆਰ ਹੁੰਦਾ, ਓਨੇ ਟਾਈਮ ਦੇ ਵਿੱਚ ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਹੁਣ ਤਾਂ ਗਰਮੀ ਦੇ ਵਿੱਚ ਫਟਾਫਟ ਹੀ ਕੰਮ ਕਰਨੇ ਪਿਆ ਕਰਨਗੇ ਜੀ ਰਸੋਈ 'ਚ ਵੀ। ਇੱਕ ਟਾਈਮ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਕੰਮ ਹੋ ਜਾਣ, ਚੀਜ਼ਾਂ ਬਣ ਜਾਣ ਤਾਂ ਚੰਗਾ ਜੀ। ਰਸੋਈ ਦੇ ਵਿੱਚ ਵੱਧ ਗਰਮੀ ਹੋ ਜਾਂਦੀ ਹੈ, ਕੁਛ ਤਾਂ ਗੈਸ ਦਾ ਸੇਕ ਹੋ ਜਾਂਦਾ, ਕੁਛ ਆਪਾਂ ਚੀਜ਼ ਬਣਾਉਂਦੇ ਹਾਂ ਜੀ, ਉਹਦੀ ਭਾਫ ਵਗੈਰਾ ਹੋ ਜਾਂਦੀ ਹੈ, ਬਹੁਤ ਗਰਮੀ ਆਉਣ ਲੱਗ ਜਾਂਦੀ ਹੈ। ਇਸ ਵਾਰ ਤਾਂ ਗਰਮੀ ਵੀ ਜਲਦੀ ਹੀ ਪੈਣ ਲੱਗ ਗਈ, ਪਤਾ ਨਹੀਂ ਕਿੰਨੀ ਕੁ ਗਰਮੀ ਪੈਣੀ ਹੈ ਜੀ ਇਸ ਵਾਰ। ਗਰਮੀ ਦੇ ਵਿੱਚ ਕੰਮ ਕਰਦੇ ਮਨ ਅੱਕ ਜਾਂਦਾ ਜੀ। ਠੰਡ ਦੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ, ਆਰਾਮ ਨਾਲ ਆਪਾਂ ਕੰਮ ਕਰ ਲੈਂਦੇ, ਜਦੋਂ ਮਰਜ਼ੀ ਕਰ ਲੈਂਦੇ ਹਾਂ। ਗਰਮੀ ਨਾਲ ਮਨ ਜਿਹਾ ਖਿਝਣ ਲੱਗ ਜਾਂਦਾ। ਤੜਕਾ ਵੀ ਆਪਣਾ ਤਿਆਰ ਹੋਣ ਵਾਲਾ ਅਤੇ ਆਟਾ ਵੀ ਆਪਣਾ ਗੁੰਨਣ ਵਾਲਾ ਜੀ, ਦੋਏ ਕੰਮ ਨਾਲ ਨਾਲ ਹੋ ਜਾਣਗੇ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਹੁਣ ਆਪਾਂ ਲੂਣ ਮਿਰਚ ਪਾ ਦਾਂਗੇ ਜੀ ਮਸਾਲੇ ਦੇ ਵਿੱਚ ਤੜਕੇ 'ਚ ਹੱਥ ਧੋ ਕੇ। ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਆਲੂਆਂ ਕਰਕੇ ਪਾਣੀ ਪਾਵਾਂਗੇ ਜੀ, ਫਿਰ ਆਲੂ ਚੰਗੀ ਤਰ੍ਹਾਂ ਬਣ ਜਾਣਗੇ। ਪਾਣੀ ਪਾਉਣ ਨਾਲ ਹੀ ਪੱਕਦੇ ਨੇ ਚੰਗੀ ਤਰ੍ਹਾਂ, ਨਹੀਂ ਫਿਰ ਸਬਜ਼ੀ ਥੱਲੇ ਲੱਗਣ ਲੱਗ ਜਾਂਦੀ ਹੈ ਜੀ। ਲੂਣ ਮਿਰਚ ਹਲਦੀ ਆਪਾਂ ਪਾ ਲਿਆ ਅਤੇ ਪਾਣੀ ਪਾ ਦਿੱਤਾ ਨਾਲ। ਹੁਣ ਥੋੜ੍ਹਾ ਜਿਹਾ ਚਿਰ ਆਪਾਂ ਇਹਨੂੰ ਫੇਰ ਪਕਾਵਾਂਗੇ ਅਤੇ ਓਨੇ ਟਾਈਮ ਦੇ ਵਿੱਚ ਆਪਾਂ ਆਟੇ ਨੂੰ ਮੁੱਕੀ ਦੇ ਦਿੰਦੇ ਇੱਕ ਵਾਰੀ ਹੋਰ, ਵਧੀਆ ਹੋ ਜੂ ਆਟਾ ਆਪਣਾ। ਫੇਰ ਢੱਕ ਕੇ ਰੱਖ ਦਾਂਗੇ ਜੀ। ਹਜੇ 10-15 ਮਿੰਟਾਂ ਤੱਕ ਰੋਟੀ ਬਣਾਉਣ ਲੱਗਾਂਗੇ, ਜਦ ਤੱਕ ਹੋਰ ਆਟਾ ਵਧੀਆ ਹੋ ਜਾਊਗਾ। ਨਾਲ ਦੀ ਨਾਲ ਆਪਾਂ ਵਾਧੂ ਸਮਾਨ ਵੀ ਚੱਕ ਦਿੰਦੇ ਹਾਂ ਜੀ, ਆਪਣੀ ਜਗ੍ਹਾ 'ਤੇ ਰੱਖ ਦਿੰਦੇ ਹਾਂ ਜਿੱਥੋਂ ਚੱਕਦੇ ਹਾਂ। ਕਈ ਵਾਰੀ ਮਨ ਨਹੀਂ ਹੁੰਦਾ ਜੀ ਕੰਮ ਕਰਨ ਦਾ, ਫਿਰ ਖਿਲਾਰਾ ਪੈ ਵੀ ਜਾਂਦਾ। ਇਕੱਲੇ ਜਾਣੇ ਕਰਕੇ ਕਈ ਵਾਰ ਢਿੱਲ ਮੱਠ ਹੁੰਦੀ ਹੈ ਜੀ, ਫਿਰ ਓਨਾ ਕੰਮ ਨਹੀਂ ਬਣਦਾ। ਇਹ ਮਸਾਲਾ ਆਪਣਾ ਤਿਆਰ ਹੋ ਗਿਆ ਸੀਗਾ ਜੀ। ਇਹਦੇ ਵਿੱਚ ਪਾ ਦਿੱਤੇ ਨੇ ਆਪਾਂ ਆਲੂ ਅਤੇ ਸ਼ਿਮਲਾ ਮਿਰਚ। ਥੋੜ੍ਹਾ ਜਿਹਾ ਪਾਤਾ ਪਾਣੀ ਹੋਰ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ ਆਪਾਂ।
ਉਸ ਤੋਂ ਬਾਅਦ ਆ ਗਈ ਵਾਰੀ ਜੀ ਸਟਿਚਿੰਗ ਦੀ। ਇਹ 2 ਦਿਨਾਂ ਦਾ ਬਲੌਗ ਹੈ ਜੀ ਆਪਣਾ, 2 ਦਿਨ ਚ ਬਣਾਇਆ। ਤੇ ਇਹ ਸਲਵਾਰ ਸਟਿਚ ਕਰ ਰਹੀ ਸੀ ਮੈਂ ਪਹਿਲਾਂ। ਕਟਿੰਗ ਕਰ ਲਿਆ ਸੀ ਸੂਟ ਆਪਾਂ ਸਾਰਾ, ਕਮੀਜ਼ ਰੱਖ ਦਿੱਤਾ ਸੀਗਾ ਸਾਈਡ ਤੇ। ਪਹਿਲਾਂ ਸਲਵਾਰ ਦੀ ਸਟਿਚਿੰਗ ਕਰ ਲੈਂਦੇ ਆ ਜੀ। ਇਹ ਮੂਰੀਆਂ ਬਣਾ ਰਹੀ ਸੀ, ਵਲ ਵਗੈਰਾ ਆਪਾਂ ਪਾ ਲਏ ਨੇ, ਬੈਲਟ ਜੜ ਲਈ ਹੈ ਜੀ, ਤੇ ਮੂਰੀਆਂ ਹੀ ਰਹਿੰਦੀਆਂ ਸੀ ਇਕੱਲੀਆਂ, ਮੂਰੀਆਂ ਬਣਾ ਲਾਂਗੇ। ਮੂਰੀਆਂ ਮੈਂ ਬਣਾ ਰਹੀ ਹਾਂ ਜੀ ਸਿੰਪਲ, ਕੋਈ ਡਿਜ਼ਾਈਨ ਵਗੈਰਾ ਨਹੀਂ ਪਾਇਆ। ਡਿਜ਼ਾਈਨ ਵਗੈਰਾ ਵਾਲਾ ਥੋੜਾ ਜਿਹਾ ਸਿੱਧਾ ਰਹਿ ਜਾਂਦਾ ਹੈ ਮੂਰੀਆਂ। ਤੇ ਇਹ ਸਕਰੋਲ ਕਰ ਰਹੇ ਹਾਂ ਆਪਾਂ ਸਾਰਿਆਂ ਦੇ, ਬਸ ਸਕਰੋਲ ਹੀ ਭਰ ਦਾਂਗੇ ਜੀ ਆਪਾਂ। ਸੰਘਣੀਆਂ ਹੋ ਜਾਂਦੀਆਂ ਨੇ ਇਹਦੇ ਨਾਲ, ਵਧੀਆ ਮੂਰੀ ਖੜਮੀ ਜੀ ਬਣ ਜਾਂਦੀ ਹੈ। ਅੱਜ ਸਲਵਾਰ ਬਣਾ ਲਾਂਗੇ ਜੀ, ਕੱਲ ਨੂੰ ਕਮੀਜ਼ ਬਣਾ ਲਾਂਗੇ ਆਪਾਂ। 2 ਦਿਨਾਂ ਦੇ ਵਿੱਚ ਸੂਟ ਤਿਆਰ ਹੋ ਜਾਊਗਾ ਜੀ। ਇੱਕ ਤਾਂ ਗਰਮੀ ਹੈ ਜੀ, ਗਰਮੀ ਕਰਕੇ ਫਿਰ ਜ਼ਿਆਦਾ ਸਾਰਾ ਦਿਨ ਵੀ ਕੰਮ ਨਹੀਂ ਕਰੇ ਜਾਂਦੇ ਹੈਗੇ। ਦੁਪਹਿਰੇ ਰੈਸਟ ਵੀ ਘੰਟਾ ਕਰਨੀ ਜ਼ਰੂਰੀ ਹੈ ਜੀ, ਫਿਰ ਨਹੀਂ ਥਕਾਵਟ ਹੋ ਜਾਂਦੀ ਹੈ। ਸਿੰਪਲ ਜਿਹੀਆਂ ਮੂਰੀਆਂ ਬਣਾ ਲਈਆਂ ਨੇ ਜੀ ਆਪਾਂ, ਸਿੰਪਲ ਜਿਹਾ ਹੀ ਸੂਟ ਬਣਾਵਾਂਗੇ, ਕੋਈ ਡਿਜ਼ਾਈਨਿੰਗ ਨਹੀਂ ਕਰਦੇ ਇਹਦੇ ਉੱਤੇ ਆਪਾਂ। ਸਿੰਪਲ ਜਿਹਾ ਜਲਦੀ ਬਣ ਜਾਂਦਾ ਜੀ, ਜੇ ਕੋਈ ਡਿਜ਼ਾਈਨਿੰਗ ਵਗੈਰਾ ਕਰਦੇ ਆ ਤਾਂ ਉਹਨੂੰ ਟਾਈਮ ਲੱਗਦਾ, ਤਾਂ ਕਰਕੇ ਆਪਾਂ ਸਿੰਪਲ ਹੀ ਬਣਾ ਲਾਂਗੇ। ਕੱਲ੍ਹ ਨੂੰ ਕਮੀਜ਼ ਕਰ ਲਾਂਗੇ ਤਿਆਰ, ਫਿਰ ਜੇ ਕੱਲ੍ਹ ਨੂੰ ਟਾਈਮ ਲੱਗਿਆ ਤਾਂ ਤਰਪਾਈ ਵੀ ਕਰ ਦਾਂਗੇ ਜੀ, ਨਹੀਂ ਤਰਪਾਈ ਅਗਲੇ ਦਿਨ ਹੋ ਜਾਂਦੀ ਹੈ। ਚਲੋ ਹੌਲੀ ਹੌਲੀ ਕਰਕੇ ਆਪਣਾ ਸੂਟ ਤਿਆਰ ਹੋ ਜਾਂਦਾ ਜੀ। ਗਰਮੀਆਂ 'ਚ ਆਪਾਂ ਠੀਕ ਜਿਹੇ ਕੱਪੜੇ ਲੈਂਦੇ ਆ ਜੀ ਪਾਉਣ ਵਾਲੇ, ਜ਼ਿਆਦਾ ਮਹਿੰਗੇ ਨਹੀਂ ਹੁੰਦੇ, ਜਿੰਨੇ ਹੌਲੇ ਹੋਣ ਉਨੇ ਵਧੀਆ ਰਹਿੰਦੇ ਨੇ। ਤੇ ਜੇ ਸਿਲਾਈ ਕਰਾਉਂਦੇ ਆ ਉਨੀ ਸਿਲਾਈ ਪੈ ਜਾਂਦੀ ਉਹਨਾਂ ਦੀ, ਉਨੇ ਦਾ ਸੂਟ ਹੁੰਦਾ ਉਨੀ ਸਿਲਾਈ। ਤਾਂ ਕਰਕੇ ਆਪਾਂ ਟਾਈਮ ਕੱਢ ਕੇ ਘਰੇ ਸਿਲਾਈ ਕਰ ਲੈਂਦੇ ਹਾਂ ਜੀ ਹੌਲੀ ਹੌਲੀ ਕਰਕੇ। ਵਧੀਆ ਬਣ ਗਈਆਂ ਸੀਗੀ ਜੀ ਮੂਰੀਆਂ। ਇੱਕ ਜਦੋਂ ਕਈ ਵਾਰੀ ਮਸ਼ੀਨ ਧਾਗਾ ਤੋੜਨ ਲੱਗ ਜਾਂਦੀ ਹੈ ਜੀ ਬਾਰ-ਬਾਰ, ਫਿਰ ਮਨ ਖਿਜਣ ਜੇ ਲੱਗ ਜਾਂਦਾ। ਪਹਿਲਾਂ ਤੋੜਦੀ ਸੀ ਜਦੋਂ ਸ਼ੁਰੂ ਕਰਿਆ, ਫਿਰ ਆਪਾਂ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਤੇਲ ਵਗੈਰਾ ਦੇ ਲਿਆ ਸੀ ਤੇ ਰੀਲ ਤੇ ਵੀ ਤੇਲ ਲਗਾ ਲਿਆ ਸੀ ਥੋੜਾ ਜਿਹਾ, ਫਿਰ ਵਧੀਆ ਚੱਲਣ ਲੱਗ ਗਈ ਸੀ, ਫਟਾਫਟ ਹੋ ਜਾਂਦਾ ਕੰਮ ਫਿਰ।
ਇਹ ਭੁੰਨ ਰਹੇ ਹਾਂ ਜੀ ਆਪਾਂ ਤੜਕਾ। ਮੂੰਗੀ ਦੀ ਦਾਲ ਧਰੀ ਹੋਈ ਹੈ ਅੱਜ ਆਪਣੀ, ਉਹਨੂੰ ਲਾਉਂਦੇ ਹਾਂ ਜੀ ਤੜਕਾ। ਦਾਲ ਧਰੀ ਹੋਈ ਆਪਣੀ ਬਾਹਰ ਹਾਰੇ ਦੇ ਵਿੱਚ, ਤੇ ਤੜਕਾ ਭੁੰਨ ਕੇ ਆਪਾਂ ਚੰਗੀ ਤਰ੍ਹਾਂ ਉਹਦੇ ਵਿੱਚ ਪਾ ਦਾਂਗੇ ਜੀ। ਹਜੇ ਉੱਥੇ ਸੇਕ ਤੇ ਪਈ ਰਹੂਗੀ, ਹਜੇ ਨਹੀਂ ਕੱਢ ਕੇ ਲਿਆਉਂਦੇ ਜੀ ਆਪਾਂ, ਸ਼ਾਮ ਨੂੰ ਕੱਢਾਂਗੇ। ਬਸ ਇਹ ਸਿੰਪਲ ਤੜਕਾ ਜੀ ਆਪਣਾ, ਪਿਆਜ਼, ਲਸਣ, ਅਦਰਕ ਤੇ ਟਮਾਟਰ, ਨਾਲ ਪਾ ਲਿਆ ਸੀ ਜੀਰਾ। ਭੁੰਨ ਲਾਂਗੇ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ, ਜਿੰਨਾ ਟਾਈਮ ਤੱਕ ਘਿਓ ਨਹੀਂ ਸੜਦਾ। ਵਧੀਆ ਘਿਓ ਸੜੇ ਤੋਂ ਮਸਾਲਾ ਪਾਉਂਦੇ ਹਾਂ ਜੀ ਆਪਾਂ ਜੀ, ਫਿਰ ਦਾਲ ਪਾਣੀ ਦਾ ਟੇਸਟ ਅਲੱਗ ਹੁੰਦਾ, ਬਹੁਤ ਵਧੀਆ ਹੋ ਜਾਂਦਾ। ਥੋੜ੍ਹੀ ਜਿਹੀ ਆਪਾਂ ਪਾ ਲਈ ਸੀ ਸੁੱਕੀ ਮੇਥੀ, ਥੋੜ੍ਹੀ ਜਿਹੀ ਪਾਈ ਸੀ, ਜ਼ਿਆਦਾ ਨਹੀਂ ਪਾਈ ਹੈਗੀ। ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ ਆਉਣ ਲਈ ਜੀ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ ਸਾਰੇ, ਸਾਰੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ, ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ, ਵੱਧ ਤੋਂ ਵੱਧ ਸਪੋਰਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਲਓ ਜੀ, ਇਹ ਆਪਣਾ ਤੜਕਾ ਤਿਆਰ ਹੋ ਗਿਆ ਤੇ ਪਾਣੀ ਰੱਖ ਦਾਂਗੇ ਆਪਾਂ ਗਰਮ ਹੋਣ ਲਈ। ਜੇ ਦਾਲ ਦੇ ਵਿੱਚ ਜ਼ਰੂਰਤ ਹੋਈ ਤਾਂ ਪਾਣੀ ਗਰਮ ਕਰਕੇ ਪਾਵਾਂਗੇ। ਚੱਲਦੇ ਹਾਂ ਜੀ ਬਾਹਰ ਆਪਾਂ ਹਾਰੇ ਕੋਲੇ, ਲੈ ਕੇ ਚੱਲਦੇ ਹਾਂ ਤੁਹਾਨੂੰ ਜਿੱਥੇ ਦਾਲ ਧਰੀ ਹੋਈ ਆ ਆਪਣੀ। ਹਾਰੇ ਦੇ ਵਿੱਚ ਪਾਵਾਂਗੇ, ਸੌਰੀ, ਹਾਰੇ 'ਚ ਦਾਲ ਧਰੀ ਹੋਈ, ਦਾਲ ਦੇ ਵਿੱਚ ਪਾਵਾਂਗੇ ਤੜਕਾ ਚੱਲ ਕੇ। ਤੇ ਧੋਤੇ ਹੋਏ ਸੀ ਜੀ ਕੱਪੜੇ, ਤੇ 2 ਦਿਨਾਂ ਦੀ ਵੀਡੀਓ ਹੈ ਜੀ ਇਹ, ਪਹਿਲਾਂ ਵੀ ਦੱਸਿਆ ਸੀ। ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਦਾਲ ਆਪਣੀ ਬਣਨ ਵਾਲੀ ਸੀ, ਪਰ ਹਜੇ ਆਪਾਂ ਇਹਨੂੰ ਚੱਕਦੇ ਨਹੀਂ ਹੈਗੇ ਸੇਕ ਤੋਂ। ਅੱਗ ਹੁਣ ਘੱਟ ਹੀ ਸੀ, ਜ਼ਿਆਦਾ ਹੈ ਨਹੀਂ, ਤਾਂ ਕਰਕੇ ਇੱਥੇ ਸੇਕ ਤੇ ਪਈ ਰਹੂ ਜੀ, ਨਾਲੇ ਗਰਮ ਰਹੂਗੀ ਖਾਣ ਵੇਲੇ ਤੱਕ ਤੇ ਨਾਲੇ ਹੋਰ ਰਿੱਝ ਜੂਗੀ ਜੀ ਚੰਗੀ ਤਰ੍ਹਾਂ। ਕਈ ਵਾਰੀ ਬੋਲਦੇ ਕੁਛ ਹੋਰ ਆ ਜੀ, ਮੂੰਹ ਚੋਂ ਕੁਛ ਹੋਰ ਗੱਲ ਨਿਕਲ ਜਾਂਦੀ ਹੈ, ਇਗਨੋਰ ਕਰਿਓ ਜੀ ਕਈ ਵਾਰੀ ਜੇ ਗਲਤ ਬੋਲਿਆ ਜਾਂਦਾ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਾਲ ਆਪਣੀ ਬਣ ਕੇ ਤਿਆਰ ਹੈ ਜੀ।